ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਬਿਸ਼ਨਪੁਰੀ ਹੈ, ਆਪ ਦੇਖ ਸਕਦੇ ਹੈਂ। ਇਹ ਪਿਆਜ਼ ਲੱਗੇ ਹਨ, ਗੁਰੂ ਮਹਾਰਾਜ ਦੀ ਕਿਰਪਾ ਹੈ। ਇਹ ਪਿਆਜ਼ ਲੱਗੇ ਹਨ, ਇਹ ਪਿਆਜ਼ ਹਨ। ਬਿਸ਼ਨਪੁਰੀ ਪਿਆਜ਼ਾਂ ਦਾ ਛਟਾਕ ਹੈ। ਇੱਥੇ ਪਿਆਜ਼ਾਂ ਦਾ ਸਟੋਰ ਹੈ, ਆਪ ਦਰਸ਼ਨ ਕਰ ਸਕਦੇ ਹੋ। ਇਹ ਪਿਆਜ਼ਾਂ ਦਾ ਸਟੋਰ ਹੈ। ਘੱਟ ਤੋਂ ਘੱਟ ਵੀ ਇਹ ਪਿਆਜ਼ ਹੋਣਗੇ ਦੋ ਸੌ ਟਨ ਦੇ ਏੜ ਗੇੜ ਹੋਣਗੇ, ਦੋ ਸੌ ਟਨ ਪਿਆਜ਼ ਹੋਊਗਾ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਇਹ ਪਿਆਜ਼ ਹਨ, ਦੋ ਸੌ ਟਨ ਪਿਆਜ਼ ਹਨ। ਵਾਹਿਗੁਰੂ ਜੀ।
ਇਹ ਚੱਲਿਆ।